ਰੰਗ ਵਾਸਤੇ ਹੀ ਆਇਆ।
ਅੱਛਾ, ਕੱਲਾ ਰੰਗ ਖਾਤਰ ਹੀ ਆਇਆ ਹੈਗਾ ਟਰੈਕਟਰ ਇਹ।
ਹਾਂ, ਰੰਗ ਖਾਤਰ। ਆ ਦੇਖ, ਆਪਣਾ ਪਲੇਟਫਾਰਮ ਹੋਰ ਹੁੰਦਾ, ਇਹ ਪਲੇਟਫਾਰਮ ਵੀ ਲੱਗਿਆ ਵਾ ਸੀ ਇਹਦੇ ਇੱਕ।
ਹਾਂ, ਠੀਕ ਆ। ਆ ਆ ਆਪਣਾ ਪਲੇਟਫਾਰਮ ਨਹੀਂ ਹੈਗਾ ਹੈ ਨਾ?
ਇਹ ਆਪਣਾ ਪਲੇਟਫਾਰਮ ਨਹੀਂਗਾ। ਆਪਾਂ ਇਹਦੀ ਇੱਕ ਤਾਂ ਸ਼ੋਅ ਚੱਕਦੀ ਕਰੀ ਆ ਸਾਰੀ,
ਠੀਕ ਆ, ਓਕੇ। ਸਾਰੀ ਸਾਰਾ ਪੀਸ ਸਾਰੇ ਦਾ ਬਣਿਆ ਤਣਾ। ਠੀਕ ਆ।
ਸਾਰੇ ਦਾ ਸਾਰਾ।
ਲੈ ਵੀ ਮਿੱਤਰੋ, ਕਰੋ ਚੈੱਕ ਕਰਨਾ ਜਾਂਦੀ ਆ ਨਾ, ਦੇਖੋ ਮਰਸਡੀ ਦੇ ਵਾਰੰਟ ਵਾਂਗੂ।
ਹਾਂ, ਬਾਕੀ ਸਪੈਸ਼ਲ ਇਹ ਪੇਂਟ ਵਾਸਤੇ ਹੀ ਆਇਆ ਆਪਾਂ।
ਹਾਂ, ਠੀਕ ਆ, ਕੱਲਾ ਪੇਂਟ ਖਾਤਰ ਹੀ ਆਇਆ।
ਹਾਂ, ਅੱਜ ਆਪਾਂ ਇਹ ਵੀਡੀਓ ਬਣਾਉਣ ਦਾ ਕਾਰਨ ਹੀ ਇਹ ਹੈ ਵੀ ਸਪੈਸ਼ਲ ਪੇਂਟ ਵਾਸਤੇ ਵੀ ਟਰੈਕਟਰ ਆਉਂਦੇ ਆ।
ਠੀਕ ਆ। ਬਾਕੀ ਇਧਰ ਨੂੰ ਮਾੜਾ ਕੈਮਰਾ ਮਾਰਦੇ, ਟਰੈਕਟਰ ਦੇਖੋ ਕਿਹੜੇ ਲੋਟ ਖੁੱਲੇ ਪਏ ਨੇ। ਆਪਾਂ ਤੁਹਾਨੂੰ ਬਾਅਦ ਚ ਦਿਖਾਉਣਾ, ਦਸ ਗਿਆਰਾਂ ਖੜੇ ਨੇ। ਪਹਿਲਾਂ ਇਸੇ ਤੀ ਇੱਧਰ ਕਰ ਲਾ। ਤੇ ਕੱਲਾ ਇਹ ਪੇਂਟ ਲਈ ਤਿਆਰ ਹੋਇਆ, ਬਾਕੀ ਇੰਜਨ ਗੇਅਰ ਦਾ ਕੰਮ ਆਪਾਂ ਸਾਰਾ ਇੱਥੇ ਕਰ ਦੇਣਾ।
ਹਾਂ, ਕਰਦੇ ਤਾਂ ਹੈ, ਪਰ ਇਹ ਹੋ ਕੇ ਆਇਆ ਵਾ ਟਰੈਕਟਰ।
ਤੇ ਇਹ ਹੋ ਕੇ ਆਇਆ ਹੋਇਆ ਮਿੱਤਰੋ, ਕੱਲਾ ਇਹ ਪੇਂਟ ਕੀਤਾਗਾ ਤੇ ਪੇਂਟ ਦੀ ਕੁਆਲਿਟੀ ਪੂਰੀ ਸਿਰਾ ਕਰੀ ਪਈ ਹੈਗੀ, ਗੱਲਬਾਤ ਨਾ ਐਂਡ ਕਰੀ ਪਈ ਹੈ ਪੇਂਟ ਵਾਲੀ ਤਾਂ।
ਹਾਂ ਹਾਂ ਹੁਣ ਹਾਂ, ਚੈੱਕ ਕਰੋ ਜੋ ਵੀ ਜਿਵੇਂ ਆਹ ਜਿੰਕ ਵਾਲੇ ਆ ਨਟ ਅਲੱਗ-ਅਲੱਗ ਜਮਾ, ਉਹ ਚੀਜ਼ ਉਵੇਂ ਹੀ ਪਾਈ ਆ ਹਰੇਕ ਚੀਜ਼ ਤੇ।
ਹਾਂ, ਠੀਕ ਆ, ਉਵੇਂ ਜੋਕਰੀ ਸਾਰਾ ਉਹ ਕਰਤਾ।
ਹਾਂ ਹਾਂ
ਠੀਕ ਆ, ਜਿਵੇਂ ਵੀਰਾਂ ਨੇ ਕਹਿਣ ਤੇ ਉਵੇਂ ਤਿਆਰ ਹੋ ਗਿਆ, ਤੇ ਅੱਜ ਉਹ ਵੀਰ ਹੋਣੀ ਲੈਣ ਆ ਰਹੇ ਨੇ ਟਰੈਕਟਰ ਨੂੰ ਨਾ।
ਹਾਂ, ਉਵੇਂ ਤਿਆਰ ਹੋ ਗਿਆ। ਹਾਂ, ਲੈਣ ਆ ਰਹੇ ਆ ਵੀ ਉਹਨਾਂ ਨੇ ਇਹ ਅਠਾਨਵੇਂ।
ਠੀਕ ਆ। ਤੇ ਮਾਡਲ ਕਿਹੜਾ ਹੈਗਾ? ਅਠਾਨਵੇਂ ਲਾਈਟਾਂ ਤਾਂ ਫਿਰ ਉਵੇਂ ਜੋਕਰੀ ਰੱਖੀਆਂ ਨੇ ਨਾ ਇਹ ਓਰੀਜਨਲ ਜੀ।
ਹਾਂ, ਇਹ ਉਹ ਕਹਿੰਦੇ ਵੀ ਓਰੀਜਨਲ ਚ ਹੀ ਐਲ ਈ ਡੀ ਲਾਈਟਾਂ ਪਾਉਣੀਆਂ, ਉਹ ਪਾਈਆਂ।
ਠੀਕ ਆ, ਹਾਂ, ਓਕੇ,
ਫਿਰ ਆਹ ਉਹਨਾਂ ਦੀ ਡਿਮਾਂਡ ਸੀਗੀ, ਇਹ ਲਾਈਆਂ। ਹੂੰ, ਬਾਕੀ ਇੰਡੀਕੇਟਰ ਵਗੈਰਾ ਦੇਖੋ ਵੀ ਉਹ ਜੱਚਦੇ ਆ ਕਿ ਨਹੀਂ।
ਠੀਕ ਆ, ਓਕੇ। ਤੇ ਮਤਲਬ ਕਿ ਅੱਜ ਪ੍ਰੋਪਰ ਤਿਆਰ ਹੋ ਗਿਆ।
ਹਾਂ, ਪੂਰਾ ਰੈਡੀ ਆ।
ਤੇ ਮਿੱਤਰੋ ਆਇਓ ਤੁਹਾਨੂੰ ਹੁਣ ਇੱਧਰ ਨੂੰ ਦਿਖਾਉਣਾ। ਚੱਲ ਇਹ ਤਾਂ ਤਿਆਰ ਹੋ ਗਿਆ, ਇੱਧਰ ਪੂਰਾ ਘੈਂਟ ਸੋਹਣਾ ਲੱਗ ਰਿਹਾ।
ਹਾਂ,
ਤੇ ਸੋਹਣਾ ਬਣਦਾ ਕਿਵੇਂ ਆ ਉਹ ਤੁਹਾਡੇ ਸਾਹਮਣੇ ਆ।
ਆਹ ਦੇਖੋ।
ਆਹ ਪਿਆ, ਆਹ ਕਿਹੜਾ ਮਾਡਲ ਹੋਊਗਾ?
ਹੂੰ, ਇਹ ਤਾਂ ਚੁਰਾਨਵੇਂ ਖਣੀ ਪਚਾਨਵੇਂ ਮਾਡਲ ਆ।
ਠੀਕ ਆ। ਤੇ ਕਰੀਏ ਸੋਹਣਾ ਹੋਣ ਤੋਂ ਪਹਿਲਾਂ ਟਰੈਕਟਰ ਆਹ ਦੇਖ ਲਓ ਮਿੱਤਰੋ, ਕੱਲਾ ਕੱਲਾ ਨਟ ਨਟ ਖੰਡਿਆ ਪਿਆ, ਸਾਰਾ ਦਿਖਾ ਦੇ ਕਰਾਂ।
ਹਾਂ, ਇੱਥੇ ਆ ਇੱਕ ਟਰੈਕਟਰ ਇੱਥੇ ਆ ਸਾਰਾ ਇੰਨੇ ਚ ਖਿੜਿਆ ਪਿਆ, ਇੱਕ ਟਰੈਕਟਰ ਨਾਟ ਗਿਆਰਾਂ ਪਿਆ ਇਹ।
ਆਹ ਇੰਨੇ ਥਾਂ ਦੇ ਵਿੱਚ ਇੱਕ ਇੱਕ ਟਰੈਕਟਰ ਪਿਆ, ਖੁੱਲਿਆ ਪਿਆ ਜਮਾਂ ਨਟ ਗਿਆਰਾਂ, ਤੇ ਹਜੇ ਇੰਜਨ ਖੁੱਲਣਾ ਬਾਕੀ ਹੈ ਹਜੇ ਇਹਦਾ, ਹੈਨਾ?
ਹਾਂ, ਕੱਲ ਇਹ ਹਾਂ ਖੁੱਲਣਾ ਬਾਕੀ ਆ।
ਡੀ ਆਈ ਹੋਇਆ ਹੋਇਆ ਸੀਗਾ ਤੇ ਹੁਣ ਬਾਕੀ ਦਾ ਕੰਮ ਵਗੈਰਾ ਹਜੇ ਹੋਣਾ ਬਾਕੀ ਆ ਸਾਰਾ।
ਹਾਂ ਹਾਂ
ਆਹ ਖੋਲਿਆ ਪਿਆ ਤੁਹਾਡੇ ਸਾਹਮਣੇ ਗੇਅਰ ਬਾਕਸ, ਉਹ ਗਰਾਰੀਆਂ ਵਗੈਰਾ ਹਜੇ ਧੋਈ ਜਾਂਦੇ ਨੇ। ਆਹ ਦੇਖੋ ਆਹ ਪਿਛਲੀ ਹਾਂਡੀ।
ਹਾਂ, A to Z ਯਾਰ, ਕੱਲੀ ਕੱਲੀ ਚੀਜ਼ ਆਹ ਹਾਂਡੀ ਜਿਵੇਂ ਕੋਈ ਧੂੰਦੇ ਨਹੀਂ ਆ, ਆਹ ਪੁੱਠੀ ਮੂਧੀ ਨਹੀਂ ਮਾਰਦੇ, ਸਾਰਾ ਥੱਲੋਂ ਨਟ ਬੋਲਟ ਸਭ ਕੁਝ ਕੱਢ ਦਈਦਾ ਜੇ ਕੋਈ ਟੁੱਟਿਆ ਫੁੱਟਿਆ ਹੁੰਦਾ ਵਿੱਚ।
ਹਾਂ, ਠੀਕ ਹੈ, ਹਾਂ, ਠੀਕ ਆ, ਓਕੇ। ਬਾਕੀ ਗਰਾਰੀਆਂ ਗੱਲੇ ਹੁਣ ਸਾਰਾ ਕੁਝ ਨਵਾਂ ਹੀ ਪਊਗਾ।
ਹੂੰ, ਸਾਰਾ ਨਵਾਂ ਏ ਟੂ ਜ਼ੈਡ ਚੀਜ਼।
ਠੀਕ ਆ, ਇਹ ਨਹੀਂ ਹੈਗਾ ਵੀ ਉੱਤੋਂ ਤੱਥ ਮੁੱਥ ਕਰਕੇ ਦੇ ਦੇਣਗੇ ਵਿੱਚ ਬੰਦੇ।
ਨਹੀਂ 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 ਨਹੀਂ,
ਕਹਿੰਦੇ ਨੇ ਬਾਹਰਲਿਆਂ ਦਾ ਬਾਹਲੀ ਕੰਪਲੇਂਟ ਆਉਂਦੀ ਆ ਵੀ ਟਰੈਕਟਰ ਤੱਥ ਮੁੱਥ ਕੀਤੇ ਹੁੰਦੇ ਨੇ।
ਹਾਂ, ਆਪਾਂ ਆਪਾਂ ਉਹ ਬੰਦਿਆਂ ਦਾ ਕੰਮ ਨਹੀਂ ਕਰਦੇ ਜਿਹੜੇ ਕਰਵਾਉਣ ਵਾਲੇ ਆਏ ਹੁੰਦੇ ਆ ਵੀ ਤੁੱਥ ਮੁੱਥ ਕਰ ਦੋ।
ਠੀਕ ਆ, ਓਕੇ।
ਬਹੁਤ ਆਉਂਦੇ ਹੈਗੇ ਤੁੱਥ ਮੁੱਥ ਵਾਲੇ, ਬਈ ਐਂ ਕਰ ਦੋ, ਐਂ ਕਰ ਦੋ।
ਹਾਂ, ਬਸ ਕੱਲੀ ਹਾਂਡੀ ਹਾਂਡੀ ਰਹਿ ਜਾਂਦੀ, ਮਤਲਬ ਕਿ ਸਾਰਾ ਸਮਾਨ ਨਵਾਂ ਪੈਂਦਾ ਹੈਗਾ।
ਹਾਂ,
ਠੀਕ ਆ, ਤੇ ਬਣਾ ਸਾਰਾ ਸਮਾਨ ਕੱਢਿਆ ਪਿਆ ਮਿੱਤਰੋ ਇੱਕ ਪਾਸੇ, ਇਹ ਸਾਰਾ ਹੀ ਨਵਾਂ ਪੈ ਜੂ।
ਹੂੰ,
ਤੇ ਇਧਰ ਆ ਫੋਰ ਬਾਈ ਫੋਰ ਖੜੇ ਨੇ।
ਆਹਾ ਚਾਰ ਸਿਲੰਡਰ ਫੋਰ ਬਾਈ ਫੋਰ, ਉਹ ਛੇ ਸਿਲੰਡਰ ਫੋਰ ਬਾਈ ਫੋਰ, ਛੇ ਸਿਲੰਡਰ ਉਹ ਲਾਲ ਹੀਨੋ ਦੇ ਇੰਜਨ ਵਾਲਾ
ਹਾਂ, ਉਹ ਛੇ ਸਿਲੰਡਰ, ਉਹ ਕਿਹੜਾ ਫਿਰ? ਲਾਲ ਹੀਨੋ ਦੇ। ਠੀਕ ਆ, ਪਚੱਤਰ ਬਾਈ।
ਪਝੱਤਰ ਬਾਈ,
ਠੀਕ ਆ, ਲੈ ਮਿੱਤਰੋ ਪਚੱਤਰ ਬਾਈ ਤਿਆਰ ਹੋਣਾ, ਏਸੀ ਕੈਬਨ ਲੱਗ ਗਏ ਨਾ, ਕੈ ਕੈਬਨ ਵਗੈਰਾ ਉਹਦਾ ਹੋ ਪਿਆ ਇਧਰਲੀ ਸਾਈਡ ਤੇ ਰੱਖਿਆ।
ਏਸੀ ਕੈਬਨ ਲਾ ਕੇ ਬਿਲਕੁਲ। ਹੂੰ,
ਤੇ ਫਿਰ ਅਰਜਨ ਤੇ ਸੱਤ ਸੌ ਚੁਤਾਲੀ ਵੀ ਆ ਗਏ ਹੈ।
ਆ ਵੀ ਸਪੈਸ਼ਲ ਰੰਗ ਤੇ ਆਇਆ ਵਾ ਅਰਜਨ, ਇਹ ਇਕੱਲਾ ਪੇਂਟ ਕਰਨਾ।
ਅੱਛਾ, ਆ ਵੀ ਓਕੇ, ਪੇਂਟ ਦੀ ਜੌਬ ਕਰਨੀ ਇਹਦੇ ਅਰਜਨ ਤੇ, ਜਮਾ ਰੀਜਨ ਵਾਲੀ ਲੁੱਕ ਰੱਖਣੀ ਇਹਦੀ ਫਿਰ।
ਹਾਂ, ਪੇਂਟ ਜੋਬ ਇਹਦੀ। ਹਾਂ, ਓਰੀਜਨਲ, ਜਮਾ ਓਰੀਜਨਲ।
ਠੀਕ ਆ, ਇਹ ਮਾਡਲ ਕਿਹੜਾ ਹੈਗਾ? ਇਹ ਨੌ ਦਸ ਹੋਣ, ਨੌ ਮਾਡਲ ਹੋਊ ਨਾ, ਨੌ।
ਇਹ ਹੈਗਾ ਨੌ ਮਾਡਲ। ਹਾਂ,
ਹਾਂ, ਤੇ ਚੁਤਾਲੀ ਚੁਤਾਲੀ ਦਾ ਵੀ ਪੇਂਟ ਵਗੈਰਾ?
ਨਾ ਇਹਦੇ ਪੇਂਟ ਨਹੀਂ, ਇਹਦੇ ਹੋਇਆ ਫੋਰ ਵੀਲ ਦਾ ਕੰਮ ਹੋਇਆ।
ਹਾਂ, ਓਕੇ, ਹਿੱਸੇ ਦਾ ਕੰਮ ਹੋਇਆ ਫੋਰ ਵੀਲ ਦਾ।
ਹਾਂ, ਇਹ ਹਾਂ,
ਤੇ ਜਿਹੜਾ ਇਹ ਪਚੱਤਰ ਬਾਈ ਆ, ਇਹ ਲਾਲ ਹਿੰਦ ਦਾ ਇੰਜਨ ਰੱਖਤਾ ਇਹਤੇ, ਤੇ ਟਾਇਰ ਹੀ ਵਾਲੇ ਉੱਚੇ ਆ ਯਾਰ ਇਹਦੇ ਤਾਂ, ਮਤਲਬ ਕਹਿਣਾ ਪੰਜ ਫੁੱਟ ਦੇ ਹੋਣਗੇ ਲਗਭਗ ਹਨਾ, ਮੈਂ ਛੇ ਫੁੱਟ ਕੱਦ ਹੈਗਾ, ਸਾਢੇ ਪੰਜ ਫੁੱਟ ਟਾਇਰ ਹੈਗੇ ਹੈਗੇ ਨੇ ਇਕੱਲੇ।
ਇਹ ਤੇ ਲਾਲ ਹਿੰਨਾ ਸਾਢੇ ਪੰਜ ਫੁੱਟ। ਹਾਂ, ਸਾਢੇ ਪੰਜ ਫੁੱਟ ਦੇ ਟਾਇਰ।
ਠੀਕ ਆ, ਅਠਾਰਾਂ ਚਾਰ ਚੌਂਤੀ ਦਾ ਟਾਇਰ ਆ ਇਹ।
ਚਾਰ ਚੌਂਤੀ ਚ ਆ ਗਿਆ ਇਹ। ਹਾਂ, ਟਾਇਰ ਵਗੈਰਾ ਨਵੇਂ ਪੈਣੇ, ਇਹਦਾ ਖੁਸ਼ਕ ਹੋਏ ਵੀ ਆ।
ਠੀਕ ਆ, ਓਕੇ,
ਬਾਕੀ ਜੋ ਤਿਆਰ ਹੋ ਗਿਆ ਸਾਰਾ, ਇਹਦੀ ਵੀ ਆਪਾਂ ਵੀਡੀਓ ਪਾਵਾਂਗੇ।
ਠੀਕ ਆ, ਫੇਰ ਪਾਵਾਂਗੇ ਮਿੱਤਰੋ ਹਨਾ।
ਹਾਂ
ਤੇ ਇੱਧਰ ਨੂੰ ਆਹ ਦੇਖੋ, ਜਿਵੇਂ ਜਿਵੇਂ ਕੰਮ ਹੋਈ ਜਾਂਦਾ ਟਰੈਕਟਰਾਂ ਦਾ, ਇੱਧਰਲੀ ਸਾਈਡ ਤੇ ਆਹ ਖੜਾ, ਇਹ ਪੈਂਹਠ ਬਾਈ ਆ, ਇਹਦੇ ਟੈਂਕੀ ਵਗੈਰਾ ਲਾਉਣੀ ਆ, ਉਨਾਹਠ ਗਿਆਰਾਂ ਬਣਾਉਣਾ ਨਾ ਸਾਰਾ, ਤੇ ਉਨਾਹਠ ਗਿਆਰਾਂ ਦੀ ਟੈਂਕੀ ਲੱਗ ਜੂਗਾ।
ਹਾਂ ਹਾਂ
ਪਹਿਲਾਂ ਪੈਂਹਠ ਬਾਈ ਵਾਲਾ ਤਾਂ ਆਮਾ ਜਾਮਾ ਥੋੜਾ ਉੱਚਾ ਜਿਹਾ ਹੁੰਦਾ ਗਾ, ਇਹ ਸਿੱਧਾ ਉਨਾਹਠ ਗਿਆਰਾਂ ਬਣਾਉਣਾ।
ਹੂੰ
ਸੋ ਇਹਦੀ ਵੀ ਉੱਚੀ ਜਿਹੀ ਚੱਕਦੀ ਕਰਨੀ ਆ, ਬਾਕੀ ਹੋਰ ਕੰਮ ਹੈ ਨਹੀਂ ਇਹਦਾ।
ਹਾਂ, ਇਹਦੀ ਉੱਪਰ ਚੱਕਦੀ ਕਰ।
ਹੈ ਸੋ ਵਗੈਰਾ ਵੀ ਓਰੀਜਨਲ ਪਈ ਆ ਸਾਰੀ, ਉਹ ਦੇਖੋ ਉਵੇਂ ਜੁੱਕਰੀ ਸਾਰੀ ਸੋਹ ਚੱਕਦੀ ਕਰਨੀ, ਕੋਈ ਵੈਲਡ ਨਹੀਂ ਸੈਲਡ ਨਹੀਂ, ਸਾਰਾ ਉਵੇਂ ਜੁੱਕਰ ਬਣਾ ਦੇਣੀ ਗੱਲ।
ਇਹਦਾ ਨਹੀਂ ਹੋਰ ਕੰਮ। ਹਾਂ
ਤੇ ਇੱਧਰ ਇੱਕ ਆਹ ਖੜਾ ਲਾਲ ਰੰਗ ਵਾਲਾ, ਪਹਿਲਾਂ ਆਹ ਲਾਲ ਰੰਗ ਆਉਂਦਾ ਹੁੰਦਾ ਸੀ ਨਾ ਇਹਨਾਂ 'ਚ ਸਾਰਾ ਸੰਤਰੀ ਦਾ, ਇਹਦਾ ਪੰਪ ਵਗੈਰਾ ਵੀ ਓਰੀਜਨਲ ਪਿਆ ਨਾ, ਮੋਟਰ ਵਾਲ ਦਾ।
ਹੈ ਹਾਂ, ਸੰਤਰੀ ਓਰੀਜਨਲ ਆਏ ਸਾਰਾ ਟਰੈਕਟਰ। ਇਹ ਕਹਿੰਦੇ ਨਾ ਆਪਣਾ ਹੁਣ ਜਿੰਨਾ ਇਹਦਾ ਕੰਮ ਕੀਤਾ, ਇੱਕ ਤਾਂ ਵੀ ਸ਼ੋਅ ਉੱਪਰ ਕੀਤੀ ਆ, ਇੱਕ ਇਹਦੇ ਡੀਜ਼ਲ ਟੈਂਕੀ ਲੱਗੀ ਆ ਤੇ ਮਗਰਾੜ।
ਹਾਂ ਠੀਕ ਹੈ, ਓਕੇ, ਹਾਂ ਓਕੇ,
ਉਹ ਕਹਿੰਦੇ ਓਰੀਜਨਲ ਪੇਂਟ ਕਰਨਾ।
ਠੀਕ ਆ, ਓਰੀਜਨਲ ਹੀ ਪੇਂਟ ਕਰ ਜਿਵੇਂ ਜਿਵੇਂ ਆ ਪਹਿਲਾਂ ਸੀਗਾ।
ਓਰੀਜਨਲ, ਹਾਂ, ਪਹਿਲਾਂ ਸੀਗਾ ਉਸ ਤਰ੍ਹਾਂ ਹੀ ਰੱਖਣਾ ਕਹਿੰਦੇ।
ਠੀਕ ਆ, ਵੀ ਇਹ ਲਾਲ ਢਿੱਡ ਵਾਲਾ ਕਰਨਾ, ਮਗਰਾਟਾਂ ਨਾਲ ਦਾ ਸਾਰਾ ਕਰਨਾ ਲਾਲ ਲਾਲ।
ਹਾਂ, ਐਂ ਕਰ। ਹਾਂ, ਸਾਰਾ ਸਾਰਾ
ਠੀਕ ਆ, ਤੇ ਇੱਕ ਇਧਰ ਆ ਫੋਰ ਵੀਲ ਆ ਗਿਆ, ਇਹ ਇਹਦੇ ਟਰਾਈ ਬਾਕੀ ਹੈ ਇਹਦੀ, ਤਿਆਰ ਹੋ ਗਿਆ।
ਇਹ ਬਸ ਤਿਆਰ ਹੋਇਆ ਖੜਾ, ਇਹਦੀ ਟਰਾਈ ਲੈਣੀ ਆ। ਹਾਂ, ਟਰਾਈ ਤੇ ਆ। ਹਾਂ, ਬਾਕੀ ਇੱਕ ਉਹ ਵੀ ਉਹ ਵੀ ਤਿਆਰ ਹੋਇਆ ਖੜਾ।
ਲੈ ਮਿੱਤਰੋ ਆ, ਠੀਕ ਆ,
ਹਾਂ, ਉਹ ਸਮਾਨ ਖੋਲਿਆ ਪਿਆ, ਉਹ ਵੀ ਰੰਗ ਰਹਿੰਦਾ ਹੈਗਾ।
ਹਾਂ ਠੀਕ ਆ, ਉਹਦਾ ਵੀ ਤਿਆਰ ਹੋ ਜਾਊਗਾ।
ਹੂੰ
ਤੇ ਇੱਧਰ ਪੈਂਹਠ ਬਾਈ ਆ ਗਿਆ ਨਾ ਇੱਕ, ਇਹ ਪੈਂਹਠ ਬਾਈ, ਇਹ ਕਿਹੜਾ ਮਾਡਲ ਚ ਆ ਗਿਆ?
ਹੂੰ ਇਹ ਦੋ ਮਾਡਲ ਤਿੰਨ।
ਇਹ ਦੋ ਤਿੰਨ ਮਾਡਲ ਆ। ਠੀਕ, ਇਹਦਾ ਕੀ ਕੰਮ ਕੀਤਾ ਕਿਤੇ ਜੋ?
ਹੂੰ ਇਹਦਾ ਕਰਨਾ ਹਜੇ, ਇਹਦਾ ਆਇਆ ਹੀ ਆ, ਕੱਲ ਹੀ ਆਇਆ ਹਜੇ ਇਹਦਾ, ਆਇਆ ਹੀ ਆ।
ਓਕੇ, ਅੱਛਾ, ਇਹ ਆਇਆ ਹੀ ਹੈ ਜੇ ਕੰਮ ਲਈ, ਬਾਕੀ ਇਹਦਾ ਵੀ ਸਾਰਾ ਪ੍ਰੋਪਰ ਹੀ ਕੰਮ ਕਰਨਾ ਗਾ।
ਹਾਂ ਹਾਂ, ਸਾਰਾ ਇਹਦਾ ਟੋਟਲ ਕੰਮ ਕਰਨਾ।
ਠੀਕ ਆ। ਲੈ ਮਿੱਤਰੋ, ਜਿਹੜੇ ਭਰਾ ਕਹਿੰਦੇ ਨੇ ਟਰੈਕਟਰ ਤਿਆਰ ਕਰਵਾਉਣਾ ਨਾ, ਉਹ ਟਰੈਕਟਰ ਕੋਲੇ ਲੈ ਚੱਲ ਹੌਲੀ ਹੌਲੀ ਕਰਾਂ ਕੈਮਰਾ। ਜਿਹੜਿਆਂ ਨੇ A to Z ਕੰਮ ਕਰਾਉਣਾ, ਤਸੱਲੀ ਬਖਸ਼ ਵਾਲਾ ਕੰਮ ਕਰਾਉਣਾ ਮਿੱਤਰੋ, ਤਾਂ ਤੁਸੀਂ ਰੂਪ ਐਗਰੋ ਤੇ ਵਿਜ਼ਿਟ ਕਰ ਸਕਦੇ ਹੋ ਭਾਈ ਰੂਪੇ ਦੇ ਵਿੱਚ ਨਾ।
ਹੂੰ
ਜਮਾਂ ਕਰੀਏ ਰਾਮਪੁਰ ਵਾਲੀ ਸਾਈਡ ਤੋਂ ਜਦੋਂ ਆਉਣੇ ਆ, ਪਹਿਲੀ ਵਰਕਸ਼ਾਪ ਆ ਰੂਪ ਐਗਰੋ, ਜਿੱਥੇ ਤਸੱਲੀ ਬਖਸ਼ ਕੰਮ ਹੁੰਦਾ, ਮਗਰਾਟ, ਟੈਂਕੀਆਂ ਸਾਰਾ ਕੁਝ ਬਾਈ ਹੁਣੀ ਬਣਾਉਂਦੇ ਨੇ, ਕਿਉਂ ਮੁੱਢ ਤੋਂ ਪੁਰਾਣਾ ਕੰਮ ਆ ਨਾ ਟੈਂਕੀਆਂ ਵਗੈਰਾ ਮਗਰਾਟਾਂ ਦਾ, ਤਾਂ ਪਲੇਟਫਾਰਮ ਵਗੈਰਾ ਸਾਰਾ ਕੁਝ ਇਹ ਬਣਾਉਂਦੇ ਨੇਗੇ।
ਹਾਂ, ਪਹਿਲੀ। ਹਾਂ, ਇਹ ਤਾਂ ਟੈਂਕੀ ਦਾ ਮੇਰੇ ਹਿਸਾਬ ਨਾਲ ਛਿਆਨਵੇਂ ਸਤਾਨਵੇਂ ਦੀ ਬਣਦੀ ਆ ਆਪਣੇ। ਉਹ ਤਾਂ ਉਦੋਂ ਮੇਰਾ ਜਨਮ ਸੀਗਾ, ਉਦੋਂ ਹੀ ਟੈਂਕੀ ਬਣਦੀ ਆ, ਬਾਪੂ ਵਰਗੇ ਬਣਾਉਂਦੇ ਸੀ।
ਠੀਕ, ਛਿਆਨਵੇਂ ਸਤਾਨਵੇਂ ਦੀ ਬਣਦੀ ਆ। ਹਾਂ ਠੀਕ ਆ, ਓਕੇ
ਹੁਣ ਤਾਂ ਸਾਰਾ ਕੁਛ ਆਪਣੇ ਇੱਥੇ ਮਗਰਾੜ ਵਗੈਰਾ ਸਾਰੇ ਰੈਡੀ ਹੋਣ ਲੱਗ ਗਏ, ਡੀਜ਼ਲ ਟੈਂਕੀ।
ਓਕੇ। ਹੁਣ ਤਾਂ ਇੱਧਰ ਨੂੰ ਮਾੜਾ ਕੈਮਰਾ ਮਾਰ ਦੇ ਇਹਦੇ ਉੱਤੇ ਵੀ ਸੋ ਟੈਂਕੀ ਮਗਰਾਟ ਕਿਸੇ ਨੇ ਵੀ ਜੇ ਲੈਣੇ ਵੀ ਆ ਆਰਡਰ ਕਰ ਦਿਓ ਤੁਸੀਂ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਹਾਨੂੰ ਉਹ ਵੀ ਮਿਲ ਜੂ ਨਾ ਸਮਾਨ, ਮਗਰਾਟ ਵਗੈਰਾ ਨਾ, ਟੈਂਕੀਆਂ, ਪਲੇਟਫਾਰਮ ਵਗੈਰਾ ਮਿੱਤਰੋ।
ਬਾਕੀ ਆ ਹੁਣ ਦੇਖ ਲਓ। ਹੂੰ ਹਾਂ, ਜੋ ਵੀ, ਹਾਂ, ਜੋ ਵੀ ਸਾਰਾ।
ਇਹ ਤੁਹਾਨੂੰ ਜੇ ਉਧਰ ਟਰੈਕਟਰ ਦਾ, ਜੇ ਆਪਾਂ ਕਹਿ ਦਈਏ ਵੀ ਟਰੈਕਟਰ ਵਿੱਚ ਕਿੰਨੇ ਟਾਈਮ ਦੀ ਉਹ ਆ ਗਈ।
ਹੂੰ ਟਰੈਕਟਰ ਦੇ ਕੰਮ ਤੇ ਡਿਪੈਂਡ ਆ। ਇਹਦਾ ਜਿਵੇਂ ਸਾਰਾ ਜਿਵੇਂ ਉਹ ਖੁੱਲਿਆ ਪਿਆ ਤੁਹਾਨੂੰ ਦਿਖਾਇਆ ਐ, ਇਹਦਾ ਤਿੰਨ ਮਹੀਨੇ ਲੱਗ ਜਾਂਦੇ ਆ ਟਰੈਕਟਰ ਲੱਗ ਜਾਂਦੇ ਆ।
ਠੀਕ ਆ, ਹਾਂ ਜਿਵੇਂ ਆਹ ਤਿੰਨ ਮਹੀਨੇ ਲੱਗ ਜਾਂਦੇ ਸਾਰੇ ਤੇ।
ਹਾਂ, ਕਿਉਂਕਿ ਖਰਾਦ ਦਾ ਕੰਮ ਹੋ ਜਾਂਦਾ, ਮਕੈਨੀਕਲ ਦਾ ਕੰਮ ਹੋ ਜਾਂਦਾ, ਫਿਰ ਸਾਰੇ ਟਰਾਈ ਵਗੈਰਾ।
ਹਾਂ ਓਕੇ, ਟਰਾਈ ਵਗੈਰਾ ਸਾਰਾ ਕੁਝ ਕੰਮ ਕਰਕੇ ਵੀ ਢਾਈ ਤਿੰਨ ਮਹੀਨੇ ਲੱਗ ਜਾਂਦੇ ਆਰਾਮ ਨਾਲ।
ਹਾਂ, ਫਿਰ ਡੈਂ ਤਿੰਨ, ਹਾਂ, ਢਾਈ ਤਿੰਨ ਮਹੀਨੇ ਲੱਗ ਜਾਂਦੇ ਟਰੈਕਟਰ ਤੇ ਜੇ ਸਹੀ ਤਿਆਰ ਕਰਵਾਉਣਾ।
ਠੀਕ ਆ, ਓਕੇ। ਵਿੱਚ ਵੀਰਾਂ ਦੇ ਫੋਨ ਆਉਂਦਾ ਵੀ ਸਾਨੂੰ ਇਕੱਲੀ ਟੈਂਕੀ ਚਾਹੀਦੀ ਉਨਾਹਠ ਗਿਆਰਾਂ ਦੀ, ਮਿਲ ਜਾਂਦੀ ਹੈ ਪੂਰੀ, ਮਗਰਾਟ ਵਗੈਰਾ ਇਕੱਲੀ ਇਕੱਲੀ ਚੀਜ਼ ਆ।
ਟੈਂਕੀ ਮਿਲ ਜੇਗੀ। ਹਾਂ ਹਾਂ ਹਾਂ, ਟੈਂਕੀ, ਮਗਰਾੜ,
ਹਾਂ, ਪਲੇਟਫਾਰਮ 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 ਇੱਥੇ ਲੱਗ ਰਿਹਾ।
ਪਲੇਟਫਾਰਮ ਪਲੇਟਫਾਰਮ ਇੱਥੇ ਹੀ ਲੱਗਦਾ। ਹਾਂ,
ਠੀਕ ਆ, ਤੇ ਮਿੱਤਰੋ, ਕਿਵੇਂ ਦਾ ਤਿਆਰ ਹੋਇਆ ਨਾ ਉਨਾਹਠ ਗਿਆਰਾਂ, ਕਮੈਂਟ ਕਰਕੇ ਜਰੂਰ ਦੱਸੋ। ਜਿਹੜੇ ਜਿਹੜੇ ਭਰਾਵਾਂ ਕੋਲੇ ਉਨਾਹਠ ਗਿਆਰਾਂ ਨੇ, ਜਰੂਰ ਕਮੈਂਟ ਕਰਦਿਆ ਕਰੋ ਵੀਡੀਓ ਥੱਲੇ। ਕੋਈ ਝੋਟਾ ਜਮਦੂਤ ਦਾ ਝੋਟਾ ਗਾ, ਸਿੱਧੂ ਮੂਸੇਵਾਲੇ ਨੇ ਮਸ਼ਹੂਰ ਕੀਤਾ ਹੋਇਆ। ਹਜੇ ਤੱਕ ਨਾ ਤਾਂ ਕੋਈ ਇਹਨੂੰ ਮਾਤ ਪਾ ਸਕਿਆ ਤੇ ਨਾ ਹੀ ਕੋਈ ਪਾ ਸਕੇ ਨਾ। ਜਿੰਨਾ ਇਹ ਫੰਕਸ਼ਨ ਇਹ ਟਰੈਕਟਰ ਦੇ ਵਿੱਚ ਆ ਗਏ।
ਬਾਕੀ ਇਹਦਾ ਟੂ ਟੂ ਵੀਲ ਚ ਹੀ ਨਹੀਂ ਦਬਿਆ ਸੀਗਾ, ਹੁਣ ਤਾਂ ਫੋਰ ਵੀਲ ਕਰਤਾ।
ਹਾਂ, ਹੁਣ ਤਾਂ ਫੋਰ ਵੀਲ ਕਰਤਾ ਭਾਈਰੂਪੇ ਵਾਲਿਆਂ ਨੇ। ਪਹਿਲਾਂ ਟੂ ਵੀਲ ਆਉਂਦੇ, ਹੁਣ ਫੋਰ ਵੀਲ ਦੇ ਵਿੱਚ ਗਾਹ ਪਾਉਂਦਾ ਜਾਂਦਾਗਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ, ਧੰਨਵਾਦ ਜੀ।